ਦੋਸਤੋ, ਆਮ ਪੁੱਛਿਆ ਜਾਣ ਵਾਲਾ ਸਵਾਲ ਕਿ ਖੀਰਾ ਰਾਤ ਨੂੰ ਨਹੀਂ ਖਾਣਾ ਚਾਹੀਦਾ। ਬਹੁਤ ਸੁਣਿਆ ਜੀ ਆਂਦੇ ਖੀਰਾ ਰਾਤ ਨੂੰ ਨਹੀਂ ਖਾਣਾ। ਦੇਖੋ, ਖੀਰੇ 'ਚ ਕੀ ਹੁੰਦਾ ਜੀ, ਜੋ ਐਕਸਟਰਾ ਫਾਈਬਰ ਆ ਜਾਂ ਐਕਸਟਰਾ ਵਾਟਰ ਕੰਟੈਂਟ ਆ, ਉਹ ਕੁਝ ਪਰਸਨਸ ਨੂੰ ਉਹ ਡਾਈਜੈਸਟ ਨਹੀਂ ਹੁੰਦਾ। ਫਾਈਬਰ ਡਾਈਜੈਸਟ ਨਾ ਹੋਣਾ, ਅ, ਪੇਟ ਦੇ ਵਿੱਚ ਕੁਝ ਬੈਕਟੀਰੀਆ ਦੀ ਕਮੀ ਹੋਣਾ, ਕੁਝ ਆਈਬੀਐਸ ਫੈਕਟਰਸ, ਕੁਝ ਐਸੇ ਜੋ ਗੱਟ ਦੇ ਤੌਰ ਤੇ ਜਿਨ੍ਹਾਂ ਦਾ ਪੇਟ ਜ਼ਿਆਦਾ ਸਟਰੋਂਗ ਨਹੀਂ ਹੈ, ਉਹ ਕਕੂੰਬਰ ਨਹੀਂ, ਕੋਈ ਵੀ ਫਾਈਬਰ ਜੇ ਹੋਊਗਾ ਤਾਂ ਉਹਨਾਂ ਨੂੰ ਟਰਬਲ ਕ੍ਰੀਏਟ ਕਰੇਗਾ। ਕੋਈ ਵੀ ਸਲਾਦ, ਕੱਚੀ ਸਬਜ਼ੀ, ਕੋਈ ਸਪਰਾਊਟਸ, ਸੋ ਉੱਥੇ ਉਹਨਾਂ ਨੂੰ ਰੋਕਿਆ ਜਾਂਦਾ ਕਿ ਤੁਸੀਂ ਫਾਈਬਰ ਨਹੀਂ ਲੈਣਾ। ਉਸ ਤੋਂ ਇਲਾਵਾ ਅ, ਕੁਝ ਆਯੁਰਵੈਦਿਕ ਬਲੀਫਸ ਨੇ। ਦੇਖੋ, ਜਿਹੜਾ ਫਾਈਬਰ ਆ ਉਹਦੇ 'ਚ ਫਿਰ ਕੱਲਾ ਖੀਰਾ ਨਹੀਂ ਆਊਗਾ, ਉਹਦੇ 'ਚ ਬਹੁਤ ਚੀਜ਼ਾਂ ਹੋਣਗੀਆਂ ਜਿਨ੍ਹਾਂ ਤੋਂ ਉਹਨਾਂ ਨੂੰ ਰੋਕਿਆ ਜਾਂਦਾ ਹੋਏਗਾ। ਐਂਡ ਜੋ ਵੀ ਤੁਹਾਨੂੰ ਅਲਰਜੀਜ਼, ਇੰਟੋਲਰੈਂਸ ਜਾਂ ਤੁਹਾਡੀ ਬਾਡੀ ਦੀ ਕਪੈਸਿਟੀ ਨਹੀਂ ਹੈ ਕਿਸੇ ਚੀਜ਼ ਨੂੰ ਪਚਾਉਣ ਦੀ, ਉਹ ਤੁਹਾਨੂੰ ਆਪ ਹੀ ਦੱਸ ਦੇਗੀ। ਜਿਹਦੇ ਨਹੀਂ ਪਚਦਾ, ਜਿਹਨੂੰ ਨਹੀਂ ਸੂਟ ਕਰਦਾ, ਉਹਨੂੰ ਬਲੋਟਿੰਗ ਹੋ ਜਾਏਗੀ, ਪੇਟ ਦੁਖਣ ਲੱਗ ਜੇ- ਲੱਗ ਜਾਏਗਾ। ਅਹ ਇਹ ਇੰਡੀਵਿਜੂਅਲਾਈਜ਼ਡ ਹੁੰਦੀਆਂ। ਇਹ ਕੋਈ ਮੈਂ ਨਹੀਂ ਦੱਸ ਸਕਦਾ ਕਿ ਤੁਹਾਨੂੰ ਆਹ ਚੀਜ਼ ਨਹੀਂ ਪਚੇਗੀ। ਤੁਸੀਂ ਦੱਸੋਗੇ ਕਿ ਚਣੇ ਛੋਲਿਆਂ ਤੋਂ ਅਲਰਜੀ ਆ, ਕਿਸੇ ਨੂੰ ਆਂਡਿਆਂ ਤੋਂ ਅਲਰਜੀ ਆ, ਕਿਸੇ ਦੀ ਲੈਕਟੋਜ਼ ਇੰਟੋਲਰੈਂਸ ਆ, ਕਿਸੇ ਨੂੰ ਕਣਕ ਤੋਂ ਆ। ਫਿਰ ਜਦੋਂ ਡਾਕਟਰ ਜਾਂ ਡਾਈਟੀਸ਼ੀਅਨ ਜ਼ਰੂਰਤ ਹੋਵੇ ਤਾਂ ਉਹਦਾ ਅਲਰਜੀ ਟੈਸਟ ਕਰਾਉਂਦੇ, ਪੋਜ਼ਿਟਿਵ ਆਉਣ ਤੇ ਚੀਜ਼ ਛੱਡ ਦਿੱਤੀ ਜਾਂਦੀ। ਸੋ ਜੇ ਤੁਹਾਡੇ ਖੀਰਾ ਪਚਦਾ, ਬਹੁਤ ਲੋਕਾਂ ਦੇ ਪਚਦਾ, ਰਾਤ ਨੂੰ ਬਹੁਤ ਲੋਕ ਖਾਂਦੇ ਨੇ, ਤਾਂ ਤੁਹਾਨੂੰ ਕੋਈ ਟਰਬਲ ਨਹੀਂ। ਇਹ ਐਸੀ ਚੀਜ਼ ਨਹੀਂ ਹੈ ਕਿ ਜਿਹੜੀ ਹੁਣ ਨਹੀਂ, ਇਹ ਚਾਲੀ ਸਾਲਾਂ ਬਾਅਦ ਤੁਹਾਡੇ ਗੋਡਿਆਂ ਦੀ ਗਰੀਸ ਮੁਕਾ ਦੇਗੀ ਜਾਂ ਹੱਡੀਆਂ ਚੋਂ ਮੈਗਨੀਸ਼ੀਅਮ ਕੱਢ ਦੇਗੀ। ਨਹੀਂ, ਤੁਰੰਤ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਐਂਡ ਪ੍ਰੋਬਲਮ ਕਦੇ ਇਦਾਂ ਨਹੀਂ ਹੁੰਦੀ ਕਿ ਕੱਲੀ ਰਾਤ ਨੂੰ ਹੋਏਗੀ। ਜੇ ਕਿਸੇ ਚੀਜ਼ ਤੋਂ ਤੁਹਾਨੂੰ ਇੰਟੋਲਰੈਂਸ ਆ, ਅਲਰਜੀ ਆ, ਤਾਂ ਆਲ ਡੇ ਹੀ ਮੈਟਰ ਕਰਦਾ, ਉਹ ਦਿਨੇ ਵੀ ਨਹੀਂ ਪਚੇਗੀ। ਸੋ ਅਗਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆ ਤਾਂ ਇਹ ਸਾਰੇ ਬਲੀਫਸ ਨੂੰ ਪਾਸੇ ਰੱਖ ਕੇ ਆਪਦਾ ਖਾਇਆ ਪੀਆ ਕਰੋ। ਕੈਦਾਂ 'ਚ ਨਾ ਆਪਦੇ ਆਪ ਨੂੰ ਕੈਦ ਕਰੋ, ਅੱਗੇ ਹੀ ਬਹੁਤ ਕੈਦਾਂ ਖਾਣ ਪੀਣ ਤਾਂ। ਠੀਕ ਹੈ ਜੀ, ਮੌਸਮ ਹੁੰਦਾ, ਗਰਮੀ 'ਚ ਆਹ ਖਾਣਾ, ਸਰਦੀ 'ਚ ਆਹ ਖਾਣਾ, ਅਹ ਕੁਝ ਧਰਮ ਆਪਣੀਆਂ ਰੁਕਾਵਟਾਂ, ਰੁਕਾਵਟਾਂ ਨਹੀਂ ਕਵਾਂਗਾ ਜਾਂ ਰੀਤੀ ਰਿਵਾਜ ਕਵਾਂਗਾ ਕਿ ਆਹ ਖਾਣਾ ਨਹੀਂ ਖਾਣਾ। ਕੁਝ ਡਾਕਟਰ ਡਾਈਟੀਸ਼ੀਅਨ ਸਾਡੇ ਵਰਗੇ ਕਹਿ ਦਿੰਦੇ ਆ ਕਿ ਯੈਸ, ਥਾਇਰਾਇਡ ਆ ਜੀ, ਤੁਸੀਂ ਬ੍ਰੋਕਲੀ ਨਹੀਂ ਖਾਣੀ, ਸੋਇਆ ਨਹੀਂ ਖਾਣਾ। ਕੁਝ ਆਪਦੇ ਟੇਸਟ ਹੁੰਦੇ ਆ ਕਿ ਮੈਨੂੰ ਇਹ ਪਸੰਦ ਨਹੀਂ, ਮਗਰ ਜੋ ਰਹਿ ਗਿਆ ਉਹ ਤਾਂ ਪਲੀਜ਼ ਖਾਂਦੇ ਪੀਂਦੇ ਰਹੋ। ਕੈਦ ਚੋਂ ਆਜ਼ਾਦ ਕਰੋ ਆਪਦੇ ਆਪ ਤੇ ਆਪਦੇ ਸਰੀਰ ਤੇ ਕੁਝ ਤਾਂ ਤਰਸ ਕਰੋ।